ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂੱਚੀ ਸੰਗਤ ਨੂੰ ਪੰਜਾਬੀਆਂ ਨੂੰ ਅਪੀਲ ਹੈ ਭਾਈ 3 ਦਸੰਬਰ ਨੂੰ ਫਰੋਹੇਕਪੁਰ ਰੋਡ ਦੇ ਉੱਤੇ ਫੇਰਕਾ ਪਲਾਂਟ ਦੇ ਕੋਲੇ ਇਕੱਠ ਰੱਖਿਆ ਗਿਆ ਜਿਹੜਾ ਆਪਾਂ 3 ਦਸੰਬਰ ਨੂੰ 9 ਕਰੋੜ ਦੀ ਜ਼ਹਿਰ ਨੂੰ ਬੰਨ ਮਾਰਨੀ ਸਾਹ ਹਾਚ ਮਾਰਨਾ ਹੁਣ ਜ਼ਿੰਦਗੀ ਮੌਤ ਦਾ ਸਵਾਲ ਆ ਮੌਤ ਤੁਹਾਡੇ ਘਰਾਂ ਚ ਆ ਚੁੱਕੀ ਹੈ ਉੱਠ ਕੇ ਮੇਰਾ ਵਿਰਤ ਜਿਆਦਾ ਤੁਰਪੋ ਤੇ ਜਾਂ ਫਿਰ ਮੌਤ ਨੂੰ ਬੈਠੇ ਡੀਕੋ ਤੇ ਗੱਲ ਲਾ ਕੇ ਮਰਜੋ ਤੇ ਆਉਣ ਵਾਲੀਆਂ نسلਾਂ ਨੂੰ ਮਾਰ ਦੋ ਤੁਸੀਂ ਫੈਸਲਾ ਕਰੋ ਤਿੰਨ ਤਰੀਕ ਨੂੰ ਹੁਣ ਪੈਰ ਜੁੱਤੀ ਨਾ ਪਾਇਓ ਖੇੜਦ ਨੂੰ ਫੜਦਿਆਂ ਸਰਕਾਰ ਪ੍ਰਸ਼ਾਸਨ ਵਾਲੇ ਦਾਲੇ ਪੂਰਾ ਕਸਾਹ ਕਰ ਰਹੇ ਨੇ ਬੰਦੀ ਕਰ ਰਹੇ ਨੇ ਹੋ ਸਕਦਾ ਸੀ ਫੜੇ ਜਾ ਕੇ ਸਾਨੂੰ ਫੜ ਲੈਣ ਖੇੜ ਲੈਣ ਪ੍ਰੋਗਰਾਮ ਆਪਣਾ ਜਿਉਂਦਾ ਤਿਉਹਰਣਾ ਹਰ ਹਾਲ ਦੇ ਵਿੱਚ ਇਹ ਲੋਕਾਂ ਨੇ ਉੱਠ ਕੇ ਤੁਸੀਂ ਪਹੁੰਚਣਾ ਕਿਸੇ ਵੀ ਤਰੀਕੇ ਨਾਲ ਉੱਥੇ ਪਹੁੰਚੋ ਜੇ ਨਹੀਂ ਉੱਥੇ ਪਹੁੰਚਿਆ ਜਾਂਦਾ ਫਿਰ ਕਾ ਪਲਾਂਟ ਜਿੱਛੇ ਤੁਹਾਨੂੰ ਰਾਹ ਦੇ ਵਿੱਚ ਘੇਰਦੇ ਆ ਉੱਥੇ ਸੜਕਾਂ ਦੇ ਜਾਮ ਲਾ ਦੇਣਾ ਆਸ-ਪਾਸੇ ਪਿੰਡਾਂ ਦੇ ਵਿੱਚ ਹੋਕੇ ਦਿਵਾ ਕੇ ਗੁਰੂ ਘਰਾਂ ਦੇ ਵਿੱਚ ਪੋਚੇ ਇਕੱਠ ਕਰ ਲੈਣਾ ਤੇ ਨਾਲ ਦੀ ਨਾਲ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਆਪਣੀਆਂ ਪਾ ਦੇਣੀਆਂ ਕਿ ਸਾਨੂੰ ਫੌਜ ਨੇ ਇੱਥੇ ਘੇਰਿਆ ਹੋਇਆ ਇਹ ਸਾਰਾ ਲਗਾਤਾਰ ਆਪਾਂ ਜੇ ਨਾ ਕੁਝ ਕੀਤਾ ਅੱਜ ਵੀ ਤਾਂ ਮੁੜ ਕੇ ਭੁੱਲ ਜੂਗੇ ਯਾਰਾਂ ਬੰਦ ਹੋ ਜਾਣਗੀਆਂ ਪਰ ਤੁਸੀਂ ਕੋਈ ਵੀ ਕੰਮ ਹੈ ਜਿਹੜਾ ਇਹ ਗੈਰਕਾਨੂੰਨੀ ਨਹੀਂ ਕਰ ਰਹੇ ਜਿੰਨੇ ਸੰਵਿਧਾਨ ਕਹਾਦਾਰੇ ਨੇ ਜਾਂ ਕਨਸਟੀਟਿਊਸ਼ਨਸ ਬਾਡੀ ਨੇ ਚਾਹ ਨੈਸ਼ਨਲ ਗ੍ਰੀਨ ਟ੍ਰਿਬਿਨਲ ਹੋਵੇ ਚਾਹ ਪੰਜਾਬ ਪੋਲਿਊਸ਼ਨ ਬੋਰਡ ਹੋਵੇ ਇਹਦਾ ਆਰਡਰ ਕਰ ਚੁੱਕੇ ਨੇ ਤਿੰਨੇ ਆਰਡਰ ਬੰਦ ਹੋਣੇ ਚਾਹੀਦੇ ਨੇ ਫੋਕਲ ਪੁਆਇੰਟ ਵਾਲਾ ਤਾਜਪੁਰ ਰੋਡ ਵਾਲਾ ਪਾਤਰਕੇ ਵਾਲਾ ਆਪਾਂ ਉਹੀ ਕਰਨ ਜਾ ਰਹੇ ਸੋ ਗੈਰਕਾਨੂੰਨੀ ਆਪਾਂ ਨਹੀਂ ਇਹ ਕਰ ਰਹੇ ਨੇ ਔਰ ਇੱਕ ਗੱਲ ਦਾ ਧਿਆਨ ਰੱਖਿਓ ਜੇ ਇਹ ਤੁਹਾਨੂੰ ਪਰਵੋਕ ਕਰਨਗੇ ਪਰਵੋਕ ਹੁੰਦਾ ਐਕਸਾਈਟ ਕਰਨਗੇ ਲੜਾਉਣ ਲਈ ਉਕਸਾਉਣਗੇ ਤੁਸੀਂ ਉਕਸਾਵੇ 'ਚ ਨਹੀਂ ਆਉਣਾ ਆਪਾਂ ਇਹਨਾਂ ਸ਼ਾਂਤੀ ਨਾਲ ਕੰਮ ਕਰਨਾ ਹੈ ਕਿਉਂਕਿ ਆਪਦੇ ਬੰਦੇ ਵੀ ਵਿੱਚ ਵੜ ਸਕਦੀ ਹੈ ਸਰਕਾਰ ਵੇਖੋ ਜੀ ਇਹ ਹਿੰਸਾ ਚ ਆ ਗਏ ਫਲਾਨਾ ਹੋ ਗਿਆ ਜੋ ਇਹਨਾਂ ਦਾ ਖੰਮ ਹੁੰਦਾ ਆਪਾਂ ਜੇ ਗੁਰੂ ਤੇਗ ਬਹਾਦਰ ਦਾ ਮੋਰਚਾ ਜਿੱਤ ਸਕਦੇ ਹਾਂ ਚੇਤੋ ਦਾ ਮੋਰਚਾ ਜਿੱਤ ਸਕਦੇ ਹਾਂ ਨਨਕਾਣਾ ਸਾਹਿਬ ਦਾ ਮੋਰਚਾ ਡਾਂਗਾ ਕਾ ਕੇ ਜਿੱਤ ਸਕਦੇ ਆ ਇਹ ਵੀ ਜਿੱਤਾਂਗੇ ਕਿਉਂਕਿ ਪਾਣੀ ਸਾਡਾ ਸ਼ੇਰੋ ਜੇ ਸਾਡੇ ਘਰਾਂ ਚ ਕੋਈ ਪਾਣੀ ਗੰਦਾ ਕਰੇ ਚੋਰੀ ਕਰੇ ਆਪਾਂ ਬੋਲਦੇ ਆ ਨਾ ਤਾਂ ਪੰਜਾਬ ਸਾਡਾ ਘਰ ਨਹੀਂ ਆਪਦੇ ਘਰ ਨੂੰ ਪੰਜਾਬ ਨੂੰ ਬਚਾਉਣ ਲਈ ਉਠਾਂਗੇ ਨਹੀਂ ਕੀ ਸਾਡੇ ਕੋਲੇ ਨਾ ਕੋਲਾ ਨਾ ਹੀਰਾ ਨਾ ਕੁਝ ਪਾਣੀ ਹੈ ਪਹਿਲਾਂ ਸਭ ਤੋਂ ਸਿੰਧੂ ਫਿਬਰ ਪੰਜ ਨਾਲ ਫੇਰ ਆਗੇ ਪੰਜਾਬ ਆ ਲੁਧਿਆਣੇ ਦੇ ਵਿੱਚ ਖੜੇ ਹਾਂ ਗੁਰੂ ਘਰ ਚ ਉੱਥੇ ਮੰਦਰ ਆ ਉਹਨਾਂ ਦਾ ਹਾਲ ਹੈ ਕੋਈ ਜਗ੍ਹਾ ਹੈ ਆ ਰਾਜ ਸਭਾ ਚਾਹੁੰਦੇ ਸਾਰੇ ਪੰਜਾਬ ਦੇ ਡਿਸਟ੍ਰਿਕਟ ਪਾਉਣਾ ਪੀਣ ਯੋਗ ਪਾਣੀ ਨਾ ਨਾ ਹਣ ਯੋਗ ਪਾਣੀ ਤਾਂ ਫੇਰ ਆਪਾਂ ਕਰਾਂਗੇ ਕੀ ਆ ਅਸੀਂ ਸਾਰੇ ਜਣੇ ਨਲਕਿਆਂ ਦਾ ਤੇ ਖੂਹਾਂ ਦਾ ਪਾਣੀ ਪੀ ਕੇ ਜਵਾਨ ਹੋਏ ਹਾਂ ਹੁਣ ਪੀ ਲੂਗੇ ਪੀਉਂਗੇ ਤਾਂ ਕੈਂਸਰ ਇੱਕ ਕੈਂਸਰ ਟ੍ਰੇਨ ਚੱਲਦੀ ਹੈ ਕਿੰਨੀਆਂ ਚਲਾਉਂਗੇ ਸੋ ਕੋ ਕੁਝ ਵੀ ਹੋ ਜੇ ਪਹੁੰਚੋ ਜੇ ਰਾਜ ਰੋਕ ਦਿਓ ਉੱਥੇ ਲਾ ਲਓ ਸਾਨੂੰ ਫਿਰ ਫਜ਼ਦਾਰ ਕਰਦੇ ਪਰਵਾਹ ਨਹੀਂ ਆਇਓ ਜੇ ਔਰ ਇਹ ਦੋ ਸੈਂਟਰ ਜਿੱਥੋਂ 9 ਕਰੋੜ ਲੀਟਰ ਪਾਣੀ ਪੈਂਦਾ ਉਸ ਦਿਨ ਅਸੀਂ ਪਾਣੀ ਸਾਫ਼ ਕਰਨ ਦੀ ਹਿਸਟਰੀ 'ਚ ਇੱਕ ਬਹੁਤ ਵੱਡਾ ਕੰਮ ਕਰ ਦਿਆਂਗੇ ਇਹ ਤੁਸੀਂ ਦੇ ਆਉਣ ਨਾਲ ਪਾਸਿਬਲ ਹੋਊਗਾ ਨਹੀਂ ਤਾਂ ਸਾਨੂੰ ਫੜ ਫੜਾ ਕੇ ਸਿੱਟ ਦੇਣਗੇ ਫਿਰ ਭੁੱਪਤਿਓ ਜੀ